ਲਓ ਵੀ, ਪੰਜਾਬ ਤੋਂ ਉੱਡ ਕੇ ਆਪਣਾ ਜਹਾਜ਼ ਹੁਣ ਅਮਰੀਕਾ ਪਹੁੰਚ ਗਿਆ, ਠੀਕ ਆ। ਹੁਣ ਆਪਾਂ ਚੱਲਦੇ ਹਾਂ ਥੱਲੇ ਹੁਣ।
ਪੰਜਾਬ ਕੇ ਨਹੀਂ।
ਅਸਲ 'ਚ ਇਹ ਗੁਰਦੁਆਰਾ ਸਾਹਿਬ ਨਾ ਦਮ ਲੈਣ ਵਾਸਤੇ ਬਣਾਇਆ ਵਾ, ਜਿਵੇਂ ਸੰਗਤ ਆਉਂਦੀ ਆ ਹਨਾ, ਵੀ ਦੂਰ ਪੈ ਜਾਂਦਾ, ਇਹ ਉਰੇ ਦਮ ਲੈ ਸਕਦੇ ਹੋ ਤੁਸੀਂ, ਲੰਗਰ ਪ੍ਰਸ਼ਾਦਾ ਆਪਣਾ ਛਕ ਸਕਦੇ ਆ, ਠੀਕ ਆ। ਖੰਡਾ ਸਾਹਿਬ ਬਣਿਆ ਵਾ, ਨਿਸ਼ਾਨ ਸਾਹਿਬ ਦੇ ਕਰੋ ਜੀ ਦਰਸ਼ਨ। ਇਹ ਜਿਹੜਾ ਸਰੋਵਰ ਸਾਹਿਬ ਵਿੱਚ ਜਿਹੜਾ ਜਲ ਆਉਂਦਾ, ਜਿਵੇਂ ਉਹ ਪਾਈਪ ਦਿਖਦਾ ਤੁਹਾਨੂੰ ਹਨਾ ਸਾਹਮਣੇ, ਇਹ ਉੱਪਰ ਨਾਨਕ ਝੀਰਾ ਜਿਵੇਂ ਵਗ ਰਿਹਾ ਹੈ, ਉਹ ਵਗਦਾ ਹੀ ਰਹਿੰਦਾ, ਕਦੇ ਵੀ ਅੱਜ ਤੱਕ ਕਦੇ ਸੁੱਕਿਆ ਨਹੀਂ ਹੈਗਾ ਉਹ। ਵੀ ਜਿਹੜਾ ਸਰੋਵਰ ਸਾਹਿਬ 'ਚ ਜਿਹੜਾ ਜਿੰਨਾ ਵੀ ਜਲ ਆਉਂਦਾ, ਇਹ ਸਾਰਾ ਉਹ ਉੱਪਰੋਂ ਆ ਰਿਹਾ। ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਤਿਆਰ ਹੋ ਗਏ, ਸਮਾਂ ਹੋ ਗਿਆ 5 ਵਜੇ ਦਾ। ਆਪਾਂ ਅੱਜ ਜਾਣਾ ਨਾਨਕ ਝੀਰੇ ਨੂੰ, ਬਿਥਰ ਕਹਿ ਦਿੰਦੇ ਜਿੱਧਰ ਉੱਧਰ, ਆਪਾਂ ਉੱਧਰ ਜਾਣਾ ਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ। ਉਸ ਤੋਂ ਬਾਅਦ ਜਾਣੀ ਕਿ ਅਸੀਂ ਜਿਹੜੀਆਂ ਟਿਕਟਾਂ ਦੀਆਂ ਬੱਸ ਦੀਆਂ ਉਹ ਬੁੱਕ ਨਹੀਂ ਕਰਾਈਆਂ ਦੀਆਂ, ਕਿਉਂਕਿ ਉਹਦੇ ਵਿੱਚ ਜੇ ਆਪਾਂ ਬੁੱਕ ਕਰਾ ਦਿੰਦੇ ਹਾਂ ਨਾ, ਫਿਰ ਉਹ ਕਈ ਵਾਰ 6:30 ਵਜੇ 7 ਵਜੇ ਤੱਕ ਸਵਾਰੀਆਂ ਉਹ ਨਹੀਂ ਹੁੰਦੀਆਂ, ਕਈ ਵਾਰ ਉਹ ਲੇਟ ਕਰ ਦਿੰਦੇ ਆ। ਜਿਹੜੀ ਬੱਸ ਹੁਣ ਪਹਿਲਾਂ ਤੁਰੂਗੀ ਆਪਾਂ ਉਹਦੇ ਵਿੱਚ ਐਡਜਸਟਮੈਂਟ ਕਰ ਲੈਣੀ ਆ ਹੁਣ, ਠੀਕ ਆ ਜੀ। ਦੇਖਦੇ ਹਾਂ ਬਾਕੀ ਕਿਹੋ ਜਿਹਾ ਐਕਸਪੀਰੀਅੰਸ। ਲਓ ਜੀ, ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਆ ਸਾਰੀਆਂ ਬੱਸਾਂ ਲੱਗ ਜਾਂਦੀਆਂ ਉਰੇ, ਜਿਵੇਂ 4 ਨੰਬਰ ਆਪਾਂ ਕੱਲ੍ਹ ਨੂੰ ਤੁਹਾਨੂੰ ਦਿਖਾਇਆ ਤਾ ਹਨਾ, ਤੇ ਗੇਟ ਤੇ ਉਰੇ ਸਾਰੀਆਂ ਬੱਸਾਂ ਲੱਗ ਜਾਂਦੀਆਂ। ਹੁਣ ਅਸੀਂ ਥੱਲੇ ਉਤਰੇ ਤੇ ਮਤਲਬ ਜਿਵੇਂ ਪਹਿਲਾਂ ਆਪਾਂ ਕਹਿੰਦੇ ਨਾ ਬੁੱਕ ਕਰਾਉਣੀ ਜ਼ਰੂਰੀ, ਬੁੱਕ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ। ਹੁਣ ਦੇਖੋ ਉਹ ਕਹਿੰਦੇ ਤੇ ਵੀ ਬੈਠੋ ਵੀ ਇਹ 'ਚ 8 ਸਵਾਰੀਆਂ ਘੱਟ ਆ, ਵੀ ਤੁਹਾਡੀਆਂ ਵਿੱਚ ਪੂਰੀਆਂ ਹੋ ਜਾਂਦੀਆਂ। ਇਹਦੇ ਨਾਲ ਆਪਾਂ ਨੂੰ ਇਹ ਬੈਨੀਫਿਟ ਹੋ ਜਾਂਦਾ ਵੀ ਜਿਹੜੀ ਬੱਸ ਪਹਿਲਾਂ ਤੁਰਦੀ ਆ ਵੀ ਉਹਦੇ ਵਿੱਚ ਤੁਸੀਂ ਜਾ ਸਕਦੇ ਆ। ਜੇ ਤੁਸੀਂ ਜਿਵੇਂ ਬੁੱਕ ਕਰਾ ਲੈਂਦੇ ਆ ਫਿਰ ਤੁਸੀਂ ਬੰਨੇ ਜਾਂਦੇ ਆ ਨਾ, ਫਿਰ ਤੁਸੀਂ ਇੱਧਰ ਉੱਧਰ ਬੈਠ ਨਹੀਂ ਸਕਦੇ। ਉਹ ਬੱਸ 6:30 ਵਜੇ ਤੁਰੇ ਚਾਹੇ 7 ਵਜੇ ਤੁਰੇ, ਇਹ ਚੱਕਰ ਪੈ ਜਾਂਦਾ। ਇਸ ਕਰਕੇ ਜਾਣੀ ਕਹਿਣ ਦਾ ਭਾਵ ਇਹ ਆ, ਜੇ ਬੁੱਕ ਨਹੀਂ ਕਰਾਉਣੀ ਤਾਂ ਤੁਸੀਂ 5 ਵਜੇ ਰੈਡੀ ਉਰੇ ਚਾਹੀਦੇ ਆ, ਠੀਕ ਆ ਜੀ। ਆਹ ਲੰਗਰ ਸਾਹਿਬ ਗੁਰਦੁਆਰਾ, ਇੱਥੇ ਆਪਾਂ ਜੁੱਤੇ ਜਮ੍ਹਾਂ ਕਰਾ ਤੇ, ਉਹ ਸਾਹਮਣੇ ਤਾਂ ਆਪਾਂ ਕਮਰੇ ਲੱਤੇ ਤੇ ਹਨਾ, ਨਾਲੇ ਲੰਗਰ ਛਕ ਕੇ ਤੇ ਨਾਲੇ ਆਹ ਗੇਟ ਉਰੇ, ਇਹ 1 ਨੰਬਰ ਗੇਟ ਆ, ਜਾਣੀ ਕਿ 4 ਨੰਬਰ ਗੇਟ ਦੇ ਨਾਲ ਹੀ 1 2 3 4 ਇੱਥੇ ਬੱਸਾਂ ਖੜੀਆਂ ਹੁੰਦੀਆਂ, ਠੀਕ ਆ ਜੀ। ਆਹ ਲੰਗਰ ਛਕ ਕੇ ਆਪਾਂ ਫਿਰ ਚੱਲਦੇ ਹਾਂ ਬੱਸਾਂ 'ਚ ਨੂੰ। ਲਓ ਜੀ, ਆ ਸਾਰੀਆਂ ਬੱਸਾਂ ਖੜ ਗਈਆਂ, ਲੱਗ ਗਈਆਂ ਉਰੇ ਬੱਸਾਂ, ਠੀਕ ਆ। ਉਹ ਸਿਰੇ ਤੱਕ ਬੱਸਾਂ ਲੱਗੀਆਂ ਵੀਆਂ। ਹੁਣ ਆਪਾਂ ਦੇਖਦੇ ਜਿਹੜੀ ਬੱਸ ਪਹਿਲਾਂ ਤੁਰੂਗੀ ਆਪਾਂ ਉਹਦੇ ਵਿੱਚ ਬਹਿ ਜਾਣਾ, ਠੀਕ ਆ ਜੀ। ਉਹ ਬੱਸਾਂ ਸਾਰੀਆਂ ਲੱਗੀਆਂ ਵੀਆਂ। ਇਹ 4 ਨੰਬਰ ਗੇਟ ਦੇ ਸਾਹਮਣੇ ਹੀ ਲੱਗ ਜਾਂਦੀਆਂ ਲੰਗਰ ਸਾਹਿਬ ਦੇ। ਜਿੱਥੇ ਤੁਸੀਂ ਸਟੇਸ਼ਨ ਤੋਂ ਆਉਂਗੇ ਨਾ, ਤੁਹਾਨੂੰ 4 ਨੰਬਰ ਗੇਟ ਦੇ ਅੰਦਰ ਹੀ ਲੈ ਕੇ ਆਉਣਗੇ ਬਾਬਾ ਨਿਧਾਨ ਸਿੰਘ ਦੇ। ਆ ਸਾਹਮਣੇ ਲੰਗਰ ਸਾਹਿਬ ਦੀਆਂ ਸਾਰੀਆਂ ਬਿਲਡਿੰਗਾਂ, ਠੀਕ ਆ। ਆਹ ਗੱਡੀਆਂ ਸਾਰੀਆਂ, ਹੁਣ ਜਿਹੜੀ ਗੱਡੀ ਪਹਿਲਾਂ ਤੁਰੂਗੀ ਆਪਾਂ ਉਹਦੇ ਵਿੱਚ ਬਹਿ ਜਾਣਾ।
ਨਾਨਕ ਝੀਰੇ ਦਾ ਜਿਹੜਾ ਕਿਰਾਇਆ ਉਹ 400 ਰੁਪਿਆ ਪਰ ਸਵਾਰੀ ਆ। ਜੇ ਤੁਹਾਡੇ ਨਾਲ ਕੋਈ ਬੱਚਾ ਹੈ ਛੋਟਾ ਜਿਹਾ ਕੁਛ ਹੈ, ਉਹਦੇ ਵਿੱਚ ਤੁਸੀਂ ਇਹ ਆ ਵੀ ਜੇ ਤੁਸੀਂ ਉਹਨੂੰ ਗੋਦੀ 'ਚ ਬਿਠਾ ਲੈਂਦੇ ਆ ਹਨਾ, ਗੋਦੀ 'ਚ ਲਿਜਾ ਸਕਦੇ ਆ, ਤਾਂ ਉਹਦਾ ਕਿਰਾਇਆ ਨਹੀਂ ਲੱਗੂਗਾ। ਠੀਕ ਆ ਜੀ। ਬਾਕੀ ਹੁਣ ਆਪਾਂ ਲੈਂਦੇ ਆ ਟਿਕਟਾਂ ਇੱਥੇ ਤੇ ਫਿਰ ਬਹਿੰਦੇ ਆ ਵਿੱਚ। ਲਓ ਜੀ, ਆਪਾਂ ਹਜ਼ੂਰ ਸਾਹਿਬ ਤੋਂ ਚੱਲ ਕੇ ਆਪਣੇ ਪਹਿਲੇ ਪੜਾਅ ਤੇ ਪਹੁੰਚ ਗਏ। ਇਹ ਗੁਰਦੁਆਰਾ ਸਾਹਿਬ ਹੈਗਾ ਸਾਹਿਬਜ਼ਾਦਿਆਂ ਦੀ ਯਾਦਗਾਰ 'ਚ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਇਹ। ਇਹਦਾ ਮਤਲਬ ਜਿਵੇਂ ਬਿਥਰ ਨੂੰ ਆਪਾਂ ਜਾਂਦੇ ਹਾਂ ਨਾਨਕ ਝੀਰੇ ਨੂੰ, ਇੱਥੋਂ ਨਾਨਕ ਝੀਰਾ ਮਤਲਬ 160 ਕਿਲੋਮੀਟਰ ਪੈ ਜਾਂਦਾ। ਫਿਰ ਰਸਤੇ 'ਚ ਨਾ ਕੋਈ ਸਟਾਪ ਨਹੀਂ ਤਾ, ਮਤਲਬ ਦੂਰ ਪੈ ਜਾਂਦਾ ਤਾ। ਉਸ ਕਰਕੇ ਸਾਹਿਬਜ਼ਾਦਿਆਂ ਦੀ ਯਾਦਗਾਰ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਵਾ। ਇਹਨੂੰ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਵੀ ਕਹਿ ਦਿੰਦੇ ਆ। ਠੀਕ ਹੈ ਜੀ। ਇਹ ਮਤਲਬ ਜਿਹੜੀ ਬੱਸ ਦੀ ਆਪਣੀ 5:10 ਤੇ ਐਨ ਸਹੀ ਤੁਰ ਪਈ ਦੀ। ਇਸ ਕਰਕੇ ਮੈਂ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਦਾ ਵੀ ਤੁਹਾਨੂੰ ਬੁੱਕ ਕਰਾਉਣ ਦੀ ਲੋੜ ਨਹੀਂ ਹੈਗੀ। ਜਿਹੜੀ ਬੱਸ ਪਹਿਲਾਂ ਤੁਰਦੀ ਆ ਬਸ ਤੁਸੀਂ ਉਹਦੇ ਵਿੱਚ ਬਹਿ ਜਾਓ। ਇਹਦਾ 400 ਰੁਪਿਆ ਕਿਰਾਇਆ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਇਹਨੂੰ ਜਹਾਜ਼ ਆ, ਪਿੰਡਾਂ ਵਾਲੇ ਆਪਣੇ ਲੋਕ ਆ ਜਿਹੜੇ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਵੀ ਕਹਿ ਦਿੰਦੇ ਆ। ਉਰੇ ਜਹਾਜ਼ ਬਣਾਇਆ ਹੋਇਆ ਜੀ ਉੱਪਰ। ਠੀਕ ਹੈ ਜੀ। ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਠੀਕ ਹੈ ਜੀ। ਇਹ ਆਪਣਾ ਮੇਨ ਗੇਟ ਹੋ ਗਿਆ ਜੀ। ਤੇ ਅੰਦਰ ਚੱਲਦੇ ਹਾਂ ਹੁਣ ਆਪਾਂ। ਇੱਥੇ ਲੰਗਰ ਪ੍ਰਸ਼ਾਦੇ ਦਾ ਤੇ ਰਹਿਣ ਦਾ ਪੂਰਾ ਪ੍ਰਬੰਧ ਹੈ। ਜੇ ਕੋਈ ਸੰਗਤ ਆਪਣੀ ਸਾਧਨ ਤੇ ਆਉਂਦੀ ਆ ਤਾਂ ਉਰੇ ਰਹਿ ਸਕਦੀ ਆ। ਠੀਕ ਆ ਜੀ। ਉਹ ਸਾਹਮਣੇ ਜਹਾਜ਼ ਬਣਿਆ ਵਾ, ਉਹਦੀ ਸਵਾਰੀ ਵੀ ਆਪਾਂ ਕਰਦੇ ਆ। ਇੱਧਰ ਗੁਰਦੁਆਰਾ ਸਾਹਿਬ ਆ। ਠੀਕ ਆ ਜੀ। ਤੇ ਲੰਗਰ ਸਾਹਿਬ ਵੀ ਇੱਧਰ ਆ। ਤੇ ਇੱਧਰ ਇੱਕ ਹੋਰ ਹੈ, ਆਪਣੇ ਬੱਚੇ ਹੋ ਗਏ ਜਿਵੇਂ ਹਨਾ, ਉਹਨਾਂ ਵਾਸਤੇ ਜਿਵੇਂ ਜਹਾਜ਼ ਬਣਾਏ ਵੇ ਆ, ਊਂਠ ਬਣਾਏ ਵੇ ਆ, ਉਹਨਾਂ ਪਰ ਚੜ੍ਹ ਕੇ ਤੁਸੀਂ ਫੋਟੋਆਂ ਆਪਣੀਆਂ ਕਰ ਸਕਦੇ ਆ। ਆਹ ਲਓ ਜੀ, ਇਹ ਸ਼ੇਰ ਹੈ। ਠੀਕ ਆ, ਇਹ ਸ਼ੇਰ ਹੋ ਗਿਆ। ਇੱਧਰ ਹੋ ਗਿਆ ਮੋਰ। ਸ਼ੇਰ ਦੇ ਉੱਪਰ ਵੀ ਤੁਸੀਂ ਚੜ੍ਹ ਸਕਦੇ ਆ। ਠੀਕ ਆ। ਮੋਰ ਦੇ ਉਰੇ ਵੀ ਤੁਸੀਂ ਕੋਲ ਉੱਪਰ ਬੈਠ ਕੇ ਫੋਟੋ ਖਿਚਾ ਸਕਦੇ ਆ। ਤੇ ਉੱਧਰ ਸਾਡੇ ਚੋਬਰ ਚੜ੍ਹੇ ਮੈਂ ਉੱਪਰ ਹਾਥੀ ਦੇ, ਇਹ ਹਾਥੀ ਦੀ ਸਵਾਰੀ ਕਰਦੇ ਆ। ਇਹ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਮਤਲਬ ਵੀ ਇਹ ਧੰਨਵਾਦ ਕਰਦੇ ਆ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਨੇ ਹਨਾ ਲੰਗਰ ਸੇਵਾ ਵਾਲੇ ਨੇ ਇਹ ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦੀ ਯਾਦਗਾਰ ਵਿੱਚ ਬਣਾਇਆ ਵਾ। ਤੇ ਇੱਥੇ ਸੰਗਤ ਮਤਲਬ ਬਹੁਤ ਖੁਸ਼ ਹੁੰਦੀ ਆ ਕੇ ਹਨਾ ਵੀ। ਆਹ ਦੇਖੋ, ਇੱਧਰ ਮੋਰ ਹੋ ਗਿਆ, ਇੱਧਰ ਹੋ ਗਿਆ, ਆਹ ਸਾਹਮਣੇ ਆਹ ਬੋਤਾ ਹੋ ਗਿਆ, ਊਂਠ। ਠੀਕ ਆ। ਉਹ ਸਾਹਮਣੇ ਘੋੜਾ ਏ। ਠੀਕ ਆ ਜੀ। ਆਹ ਆਪਣੀਆਂ ਸਰਾਂ ਹੋ ਗਈਆਂ, ਬਿਲਡਿੰਗਾਂ ਬਣੀਆਂ ਵੀਆਂ, ਤੁਸੀਂ ਆਪਣੇ ਸਾਧਨ ਦੇ ਆਉਂਦੇ ਉਰੇ ਰਹਿ ਵੀ ਸਕਦੇ ਆ। ਠੀਕ ਆ ਜੀ। ਹੁਣ ਆਪਾਂ ਕਰਦੇ ਆ ਆਪਣੇ ਹਾਥੀ ਦੀ ਸਵਾਰੀ ਕਰਦੇ ਆ ਹੁਣ। ਅਸਲ 'ਚ ਇਹ ਗੁਰਦੁਆਰਾ ਸਾਹਿਬ ਨਾ ਦਮ ਲੈਣ ਵਾਸਤੇ ਬਣਾਇਆ ਵਾ, ਜਿਵੇਂ ਸੰਗਤ ਆਉਂਦੀ ਆ ਹਨਾ ਵੀ ਦੂਰ ਪੈ ਜਾਂਦਾ, ਇਹ ਉਰੇ ਦਮ ਲੈ ਸਕਦੇ ਹੋ ਤੁਸੀਂ, ਲੰਗਰ ਪ੍ਰਸ਼ਾਦਾ ਆਪਣਾ ਛਕ ਸਕਦੇ ਆ। ਠੀਕ ਆ। ਹੁਣ ਆਪਾਂ ਊਂਟ ਦੀ ਸਵਾਰੀ ਕਰ ਲਈ। ਠੀਕ ਆ। ਹੁਣ ਆਪਾਂ ਚੱਲਦੇ ਆ, ਲੰਗਰ ਛਕਦੇ ਆ। ਲਓ ਭਾਈ, ਮੋਰ ਤੇ ਤੁਹਾਨੂੰ ਇਦਾਂ ਦੀ ਫੀਲਿੰਗ ਆਊਗੀ ਜਿਵੇਂ ਮੋਰ ਤੇ ਉੱਡ ਰਹੇ ਹੁੰਦੇ ਆ ਨਾ। ਅਰਜੂ, ਫੀਲਿੰਗ ਆਉਂਦੀ ਹੈ ਜਿਵੇਂ ਉੱਡ ਰਿਹਾ ਹੁੰਦਾ ਤੂੰ? ਸੋਚ ਕੇ ਦੇਖ, ਤੂੰ ਮੋਰ ਦੀ ਸਵਾਰੀ ਕਰ ਰਿਹਾ।
ਇੱਥੇ ਬੱਤਖਾਂ ਵੀ ਫਿਰਦੀਆਂ ਇੱਥੇ। ਉਹ ਬੱਤਖਾਂ ਵਾਸਤੇ ਕਬੂਤਰ ਉਹ ਸਾਹਮਣੇ ਬਣਾਏ ਹੋਏ ਆ, ਖੁੱਡੇ ਆਲਣੇ ਆ। ਦੇਖੋ ਉਹ ਪਰੇ ਕਬੂਤਰ ਆ ਉਹ 'ਚ, ਠੀਕ ਆ। ਆਹ ਬੱਤਖਾਂ ਉਰੇ ਬੱਤਖਾਂ ਫਿਰਦੀਆਂ। ਲਓ ਜੀ, ਲਾਸਟ ਵਾਰ ਦਾ ਇੱਕ ਵਾਰ ਝਾਕਾ। ਹੁਣ ਆਪਾਂ ਚੱਲਦੇ ਹਾਂ ਲੰਗਰ ਖਾਣ। ਆਓ ਭਾਈ, ਮੇਰੀ ਭੈਣ ਤੇ ਮੇਰੀ ਬੜੀ ਕੁੜੀ ਚੜ੍ਹ ਗਏ ਭਾਈ। ਇਹ ਕਰ ਰਹੇ ਆ ਹਾਥੀ ਦੀ ਸਵਾਰੀ। ਹਾਂਜੀ, ਕਿਵੇਂ ਮਹਿਸੂਸ ਹੋ ਰਿਹਾ? ਕਿਵੇਂ ਮਹਿਸੂਸ ਹੋ ਰਿਹਾ? ਵਧੀਆ ਆਉਂਦੀ ਆ ਫੀਲਿੰਗ ਪੂਰੀ? ਬਸ ਜਣੀ ਕਹੇ ਆ ਵੀ ਹਾਥੀ ਇਹ ਖੜਾ ਹੈ। ਚੱਲ ਸੈੱਟ ਹੋ ਕੇ ਬਹਿ ਜਾ ਊਂਟ ਤੇ, ਗਿਰ ਨਾ ਜਾਈਂ ਥੱਲੇ ਕਿਤੇ। ਚੱਲਣ ਲੱਗਿਆ ਊਂਟ ਬਸ। ਇਹ ਬੱਸ 'ਚ ਆਪਾਂ ਆਏ ਸੀ, ਠੀਕ ਆ। ਲੰਗਰ ਪ੍ਰਸ਼ਾਦਾ ਛਕ ਕੇ ਫਿਰ ਤੁਹਾਨੂੰ ਆਪਾਂ ਜਹਾਜ਼ ਦੀ ਸੈਰ ਕਰਾਉਂਦੇ ਆ। ਇੱਧਰ ਗੁਰਦੁਆਰਾ ਸਾਹਿਬ ਵੀ ਆ, ਉਹ ਸਾਹਮਣੇ ਹੈਗਾ ਲੰਗਰ, ਉਹ ਸਾਹਮਣੇ ਲੰਗਰ। ਪਹਿਲਾਂ ਮੱਥਾ ਟੇਕ ਲਓ ਮਾੜਾ ਜਿਹਾ, ਹਨਾ। ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਜੀ। ਮੱਥਾ ਟੇਕ ਕੇ ਫਿਰ ਆਹ ਸਾਰਾ ਲੰਗਰ ਹਾਲ ਹੈ, ਸਾਰਾ ਹੀ ਆ ਲੰਗਰ ਹਾਲ ਆ, ਠੀਕ ਆ।
ਉੱਪਰ ਜਹਾਜ਼ ਬਣਿਆ ਹੋਇਆ।
ਆਹ ਤਸਵੀਰਾਂ ਲੱਗੀਆਂ ਬਾਬਾ ਜੀ ਦੀਆਂ, ਹਨਾ। ਹੱਥ ਧੋ ਲੈ, ਹੱਥ ਧੋ ਲਈਏ ਮਾੜੇ ਜੇ। ਧੰਨ ਗੁਰੂ। ਆਇਓ ਮੱਥਾ ਟੇਕ ਲਈਏ। ਮੱਥਾ ਨਹੀਂ ਟੇਕਣਾ?
ਚਲੋ ਚਲੋ।
ਧੰਨ ਗੁਰੂ, ਧੰਨ ਗੁਰੂ ਨਾਨਕ। ਲਓ ਜੀ, ਇਹ ਆ ਜੀ ਗੁਰਦੁਆਰਾ ਸਾਹਿਬ, ਮਹਾਰਾਜ ਦਾ ਪ੍ਰਕਾਸ਼ ਆ, ਠੀਕ ਆ। ਅੰਦਰ ਆਪਾਂ ਵੀਡੀਓ ਬਣਾਉਣੀ ਨਹੀਂ ਹੈਗੀ, ਪੂਰੀ ਤੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਲਓ ਜੀ, ਕਰੋ ਜੀ ਸਾਧ ਸੰਗਤ ਜੀ ਦਰਸ਼ਨ। ਜੀ ਦੇਖੀ ਮਾੜਾ ਜਿਹਾ। ਆ ਲਓ ਭਾਈ, ਮੇਰੀ ਭਾਣਜੀ ਦਾ ਫੋਨ ਆਇਆ ਵਾ, ਇਹ ਵਿਚਾਰੀ ਰਹਿ ਗਈ, ਇਹਨੂੰ ਅਗਲੀ ਵਾਰ ਘੁਮਾਵਾਂਗੇ। ਇਹ ਹੁਣ ਵੀਡੀਓ ਕਾਲ ਲਾ ਲਾ ਕੇ ਮਤਲਬ ਵੀ ਇਹ ਚਾਅ ਪੂਰਾ ਕਰਦੀ ਆ ਆਪਣਾ, ਹੈ ਵੀਡੀਓ ਕਾਲ ਲਾ ਕੇ ਚਾਅ ਪੂਰਾ ਕਰਦੀ ਆ। ਹਾਂ ਚੱਲ ਅਸੀਂ ਜਹਾਜ਼ ਘੁੰਮੇ ਆਈਏ, ਜਹਾਜ਼ ਦੀ ਸਵਾਰੀ ਕਰੀਏ, ਫਿਰ ਤੈਨੂੰ ਮਿਲਦੇ ਆ, ਠੀਕ ਆ। ਚਲੋ ਆ ਸਾਹਮਣੇ ਲੰਗਰ ਹਾਲ ਆ, ਠੀਕ ਆ ਜੀ। ਤੇ ਇਹਦੇ ਨਾਲ ਇਹ ਰਸਤਾ ਜਾਂਦਾ ਉੱਪਰ ਜੀ। ਇਹਦਾ ਸਮਾਂ ਹੈਗਾ ਸਵੇਰੇ 7 ਤੋਂ 11 ਵਜੇ ਤੱਕ ਤੇ 3 ਵਜੇ ਤੋਂ 7 ਵਜੇ ਤੱਕ। ਇਹ ਪੌੜੀਆਂ ਚੜ੍ਹਦੀਆਂ। ਹੁਣ ਆਪਣੀ ਫੈਮਿਲੀ ਨੂੰ ਆਪਾਂ ਜਹਾਜ਼ ਦੀ ਸਵਾਰੀ ਕਰਾ ਲਈਏ।
ਇੱਧਰ ਚਲੋ, ਇੱਧਰ ਆਹ ਤੀਰ ਦੇ ਨਿਸ਼ਾਨ ਲੱਗੇ ਹੋਏ ਰਹਿ ਗਏ ਆ। ਚਾਅ ਚੜਿਆ ਵਾ, ਭੱਜ ਭੱਜ ਕੇ ਜਾਂਦੇ ਆ। ਮੇਰੇ ਤੋਂ ਤਾਂ ਜਹਾਜ਼ 'ਚ ਬਿਠਾਇਆ ਨਹੀਂ ਗਿਆ। ਧੰਨਵਾਦ ਕਰਦੇ ਆ ਬਾਬਾ ਨਿਧਾਨ ਸਿੰਘ ਲੰਗਰ ਕਮੇਟੀ ਦਾ, ਜਿਨ੍ਹਾਂ ਨੇ ਹਨਾ ਜਹਾਜ਼ ਬਣਾਇਆ, ਬੈਠਣ ਦਾ ਮੌਕਾ ਮਿਲੂਗਾ। ਕਾਫੀ ਬੜਾ, 10, 20, 30 ਹੋਊਗਾ, 35 40 ਫੁੱਟ ਦਾ। ਉਹ ਭਾਈ ਪਾਸਪੋਰਟ ਕੋਲ ਆ ਤੁਹਾਡੇ? ਪਾਸਪੋਰਟ ਚੈੱਕ ਹੋਣੇ ਉੱਥੇ। ਲਓ ਜੀ, ਖੁਸ਼ੀ ਤਾਂ ਚੜ੍ਹ ਵੀ ਗਈ ਭਾਈ। ਆਜਾ। ਆ ਟਾਇਰ ਬਣੇ ਵੇ ਉਦਾਂ ਹੀ ਹਨਾ, ਸੇਮ। ਲਓ ਜੀ, ਚੜੋ ਭਾਈ, ਕਸਰੀ ਚੜ੍ਹ ਆ। ਇਹਦੇ ਫਰਜ਼ ਆ ਕਾਰ ਸੇਵਾ। ਚਲੋ ਭਾਈ, ਲਓ ਜੀ,
ਚੱਲ ਖੁਸ਼, ਆਪਾਂ ਵੀ ਫੋਟੋ ਖਿੱਚਦੇ ਇੱਥੇ ਬਹਿ ਆਪਾਂ।
ਇਹਦੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਇਤਿਹਾਸ ਸਾਰਾ। ਲਓ ਜੀ, ਸੀਟਾਂ ਬਣੀਆਂ ਹੋਈਆਂ ਬੈਠਣ ਨੂੰ। ਇੱਧਰ ਵੀ ਤਸਵੀਰਾਂ। ਲਓ ਜੀ, ਤੇਰਾ ਸੀਟ ਨੰਬਰ ਕਿਹੜਾ ਸੀਗੀ ਹੈ?
ਪਾਸਪੋਰਟ ਨਿਕਾਲੋ, ਪਾਸਪੋਰਟ।
ਚਲੋ ਬਹਿ ਜਾਓ, ਬਹਿ ਜਾਓ, ਸੀਟ ਬੈਲਟਾਂ ਲਾ ਲਓ ਆਪਣੀਆਂ, ਉੜਨੇ ਵਾਲਾ ਹੀ ਆ ਬਸ।
ਜ਼ਿਆਦਾ ਬੜਾ ਕਿਹਾ ਹੈ।
ਹਾਂਜੀ, ਤੁਹਾਨੂੰ ਜਹਾਜ਼ 'ਚ ਬੈਠ ਕੇ ਕਿੱਦਾਂ ਦਾ ਫੀਲ ਹੋ ਰਿਹਾ ਹੈ? ਬਹੁਤ ਵਧੀਆ ਲੱਗ ਰਿਹਾ। ਹਾਂਜੀ ਭੈਣੇ, ਤੁਸੀਂ ਵੀ ਆਪਣਾ ਦੱਸੋ। ਬਹੁਤ ਵਧੀਆ ਲੱਗ ਰਿਹਾ। ਦੋ ਟਾਇਰ, ਦੋ ਦੋ ਸੈੱਟ ਅੱਗੇ ਲੱਗੇ ਹੋਏ ਆ ਤੇ 6 ਟਾਇਰ ਪਿੱਛੇ, ਤਿੰਨ ਇੱਧਰ, ਤਿੰਨ ਪਰਲੀ ਸਾਈਡ। ਇਹ ਸੀਮੈਂਟ ਦਾ ਆ ਪੂਰਾ ਇਹ ਆ, ਨਟ ਨੁਟ ਐਨ ਉਦਾਂ ਹੀ ਬਣਾਏ ਪਏ ਆ। ਲਓ ਜੀ,
ਮੈਂ ਚੱਲਿਆ ਬਾਈ, ਹੁਣ ਅਮਰੀਕਾ ਦੀ ਫਲਾਈਟ ਆਈ।
ਠੀਕ ਆ।
ਹਾਂਜੀ।
ਲਓ ਵੀ, ਪੰਜਾਬ ਤੋਂ ਉੱਡ ਕੇ ਆਪਣਾ ਜਹਾਜ਼ ਹੁਣ ਅਮਰੀਕਾ ਪਹੁੰਚ ਗਿਆ। ਠੀਕ ਆ, ਹੁਣ ਆਪਾਂ ਚੱਲਦੇ ਹਾਂ ਥੱਲੇ ਹੁਣ।
ਪੰਜਾਬ ਕੇ ਨਹੀਂ।
ਇੱਥੇ ਕਬੂਤਰ ਰੱਖੇ ਹੋਏ ਆ। ਇਹ ਆ ਲਓ।
ਇੱਧਰ ਵੀ ਭਾਈ ਸਾਹਿਬ ਆਏ ਆ। ਲਓ ਜੀ, ਇਹ ਗੁਰਦੁਆਰਾ ਸਾਹਿਬ ਆ ਗਿਆ ਪਿਆ, ਮਾਈ ਭਾਗੋ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ, ਮਾਈ ਭਾਗ ਕੌਰ। ਇਹ ਇੱਕ ਕਿਲੇ ਦੇ ਅੰਦਰ ਬਣਿਆ ਹੋਇਆ ਇਹ।
मावळा है, यह है त्यांना घेऊन।
ਇਹ ਸਾਰਾ ਇੱਕ ਕਿਲ੍ਹਾ ਇਹ ਕਿਲ੍ਹੇ ਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਲਓ ਜੀ, ਪੁਰਾਣੇ ਸਮੇਂ ਦੇ ਗੇਟ, ਇਹ ਲੋਹੇ ਦਾ ਗੇਟ ਬਣਾ ਕੇ ਲਾਇਆ ਵਾ, ਪੁਰਾਣੇ ਸਮੇਂ ਦਾ ਨਹੀਂ ਹੈਗਾ। ਬਾਕੀ ਪਤਾ ਨਹੀਂ, ਲੱਗਦਾ ਤਾਂ ਉੱਦਾਂ ਹੀ ਆ। ਆਹ ਉੱਪਰਲੀ ਆ ਛੱਤ ਇਹਦੀ। ਇਹ ਦਰਸ਼ਨੀ ਗੇਟ ਆ ਗਿਆ ਜੀ। ਚਾਹ ਦਾ ਲੰਗਰ। ਦਰਬਾਰ ਸਾਹਿਬ ਸਾਹਮਣੇ ਜੀ। ਬਿਲਡਿੰਗ ਬਹੁਤ ਸੋਹਣੀ ਆ ਦਰਬਾਰ ਸਾਹਿਬ ਦੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਬਾਈ। ਪਿੰਡ ਜਨਵਾੜਾ।
ਖੰਡਾ ਸਾਹਿਬ ਬਣਿਆ ਵਾ, ਨਿਸ਼ਾਨ ਸਾਹਿਬ ਦੇ ਕਰੋ ਜੀ ਦਰਸ਼ਨ। ਪਿੰਡ ਜਨਵਾੜਾ, ਇਹ ਜ਼ਿਲ੍ਹਾ ਬਿਦਰ ਪੈ ਜਾਂਦਾ ਹੈ। ਇਹ ਬਿਦਰ ਪੈਂਦਾ ਬਾਈ, ਬਿਦਰ ਜ਼ਿਲ੍ਹੇ 'ਚ ਆ ਜੀ। ਇਹ ਸਾਰਾ ਕਿਲ੍ਹਾ ਜੀ, ਇਹ ਕਿਸੇ ਟਾਈਮ ਕਿਲ੍ਹਾ ਹੁੰਦਾ ਸੀ। ਇਹਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਕਰਨਾਟਕਾ ਦੇ ਵਿੱਚ ਆ ਗਈ ਆਪਾਂ, ਵਿੱਚ ਕਰਨਾਟਕੀ ਭਾਸ਼ਾ ਲਿਖੀ ਵੀ ਹੈ ਨਾ। ਦਰਬਾਰ ਸਾਹਿਬ ਨੂੰ ਇੱਧਰ ਨੂੰ ਰਸਤਾ ਜਾਂਦਾ ਜੀ ਤੇ ਸਾਹਮਣੇ ਤਪ ਸਥਾਨ ਬਣਿਆ ਵਾ ਜੀ ਮਾਤਾ ਭਾਗ ਕੌਰ ਜੀ ਦਾ ਜੀ, ਜਿੱਥੇ ਪਾਠ ਬੰਦਗੀ ਕਰਦੇ ਹੋਣਗੇ। ਠੀਕ ਹੈ ਜੀ, ਇਹ ਸਥਾਨ ਆ ਜੀ। ਸਾਹਮਣੇ ਉਹਨਾਂ ਦੀ ਫੋਟੋ ਲੱਗੀ ਵੀ ਆ, ਮਾਈ ਭਾਗੋ ਵੀ ਕਹਿੰਦੇ ਨੇ ਜੀ ਆਪਾਂ। ਥੱਲੇ ਸ਼ੇਰ ਤੇ ਸ਼ਸਤਰ ਪਏ ਆ ਜੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ। ਠੀਕ ਹੈ ਜੀ, ਇਹ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਇਹਦਾ ਇਤਿਹਾਸ ਇਹ ਆ ਵੀ ਜਦੋਂ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ 17 ਕਿਲ੍ਹੇ ਵਿੱਚ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਸੰਗਤ ਨੂੰ ਸੁਣਾਉਣਾ, ਤਾਂ ਜੋ ਸੰਗਤ ਇਹ ਜਾਣ ਸਕਣ ਕਿ ਸਤਿਗੁਰੂ ਹਾਜ਼ਰ ਨਾਜ਼ਰ ਹਨ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਅਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਵਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮੇਂ ਪਿੱਛੋਂ ਭਾਗੋ ਜੀ ਜਨਵਾੜੇ ਦੀ ਗੜੀ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸੁਧਾਰ ਗਏ। ਮਾਈ ਭਾਗੋ ਜੀ ਯਾਦ ਵਿੱਚ ਜਨਵਾੜਾ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਇਹ ਸਥਾਨ ਗੁਰੂ ਨਾਨਕ ਝੀਰਾ ਤੋਂ 10 ਕਿਲੋਮੀਟਰ ਦੀ ਵਿੱਥ ਪੈ ਜਾਂਦੀ ਹੈ। 10 ਕਿਲੋਮੀਟਰ ਪਿੱਛੇ ਪੈ ਜਾਂਦਾ ਜੀ ਨਾਨਕ ਝੀਰਾ, 10 ਕਿਲੋਮੀਟਰ ਰਹਿ ਗਿਆ ਜੀ। ਬੋਰਡ ਤੇ ਗੁਰਮੁਖੀ ਵਿੱਚ 14 ਕਿਲੋਮੀਟਰ ਲਿਖਿਆ ਸੀ ਤੇ ਇੰਗਲਿਸ਼ ਬੋਰਡ ਵਿੱਚ 10 ਕਿਲੋਮੀਟਰ ਦਿਖਾ ਰਿਹਾ ਸੀ। ਇਹ ਕਨਫਿਊਜ਼ਨ ਆ ਥੋੜ੍ਹੀ ਜੀ। ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਾਅਦ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜ ਪਿਆਰੇ, ਇਹ ਉਹਨਾਂ ਦੀ ਯਾਦ 'ਚ ਬਣਾਇਆ ਹੋਇਆ ਜੀ ਗੁਰਦੁਆਰਾ ਸਾਹਿਬ ਇਹ। ਠੀਕ ਆ ਜੀ, ਇਹ ਸਾਰਾ ਗੁਰਦੁਆਰਾ ਸਾਹਿਬ ਆ, ਨਿਸ਼ਾਨ ਸਾਹਿਬ ਹੋ ਗਿਆ।
ਵਾਹਿਗੁਰੂ, ਧੰਨ ਗੁਰੂ ਨਾਨਕ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਪਹੁੰਚ ਗਏ ਨਾਨਕ ਝੀਰਾ ਸਾਹਿਬ। ਇੱਧਰ ਸਰੋਵਰ ਸਾਹਿਬ ਹੈ ਜੀ। ਸਰੋਵਰ ਸਾਹਿਬ, ਪਾਣੀ ਦੇਖ ਤੂੰ ਕਿੰਨਾ ਕਲੀਅਰ ਹੈ ਨਾ, ਜਲ ਐਨ ਕ੍ਰਿਸਟਲ ਹੈ। ਧੰਨ ਗੁਰੂ ਨਾਨਕ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹਨਾਂ ਆਲੇ ਦੁਆਲੇ ਜਿਵੇਂ ਉੱਚੇ ਪਹਾੜ ਆ, ਥੋੜਾ ਜਿਹਾ ਇਹ ਡੂੰਘਾ ਜਿਹਾ ਪੈ ਜਾਂਦਾ। ਉਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੈ ਪਰੇ, ਨਵੀਂ ਬਿਲਡਿੰਗ। ਇੱਧਰ ਇਹ ਪਾਰਕ ਆ ਸਾਰੀ, ਇਹ ਆ ਪਾਰਕ ਬਣੀ ਹੋਈ ਬਹੁਤ ਸੋਹਣੀ। ਤੇ ਸਾਹਮਣੇ ਦਰਬਾਰ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ। ਪਹਿਲਾਂ ਸਰੋਵਰ ਸਾਹਿਬ ਚੱਲਦੇ ਆਂ, ਪੰਜ ਇਸ਼ਨਾਨਾਂ ਕਰਕੇ ਫਿਰ ਗੁਰਦੁਆਰਾ ਸਾਹਿਬ ਚੱਲਦੇ ਆਂ। ਇਹ ਜਿੰਨੀਆਂ ਵੀ ਆਪਣੀ ਸੰਗਤਾਂ ਮੂਹਰੇ ਦਿਖ ਰਹੀਆਂ, ਸਾਰੀਆਂ ਆਪਣੇ ਬੱਸ ਦੇ ਵਿੱਚ ਆਈਆਂ ਇਹ ਸੰਗਤਾਂ। ਠੀਕ ਹੈ ਜੀ।
ਹਾਂ, ਤਾਂ ਤਿਆਰੀ ਕਰਕੇ ਆਏ ਸੀ। ਕਿੱਥੇ ਗਿਆ?
ਜਲ ਦੇਖੋ ਕਿੰਨਾ ਕਲੀਅਰ ਆ ਸਰੋਵਰ ਸਾਹਿਬ ਦਾ ਹਨਾ,
ਅੱਜ ਰੁਕ ਜਾ।
ਬਹੁਤ ਸੋਹਣਾ ਸਰੋਵਰ ਸਾਹਿਬ ਆ। ਕੁਝ ਹੀ ਪਿੱਛੇ ਰੱਬ ਤਾਂ। ਇਹ ਜਿਹੜਾ ਸਰੋਵਰ ਸਾਹਿਬ ਵਿੱਚ ਜਿਹੜਾ ਜਲ ਆਉਂਦਾ, ਜਿਵੇਂ ਉਹ ਪੈਪ ਦਿਖਦਾ ਤੁਹਾਨੂੰ ਹਨਾ ਸਾਹਮਣੇ, ਇਹ ਉੱਪਰ ਨਾਨਕ ਝੀਰਾ ਜਿਵੇਂ ਵਗ ਰਿਹਾ ਹੈ, ਉਹ ਵਗਦਾ ਹੀ ਰਹਿੰਦਾ, ਕਦੇ ਵੀ ਅੱਜ ਤੱਕ ਕਦੇ ਸੁੱਕਿਆ ਨਹੀਂ ਹੈਗਾ ਉਹ। ਵੀ ਜਿਹੜਾ ਸਰੋਵਰ ਸਾਹਿਬ 'ਚ ਜਿਹੜਾ ਜਿੰਨਾ ਵੀ ਜਲ ਆਉਂਦਾ, ਇਹ ਸਾਰਾ ਉੱਪਰੋਂ ਆ ਰਿਹਾ। ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਠੀਕ ਹੈ ਜੀ। ਇੱਧਰ ਦੇਗ ਕਾਊਂਟਰ ਹੈ ਜੀ, ਤੇ ਦਰਬਾਰ ਸਾਹਿਬ ਉੱਪਰ ਬਣਿਆ ਵਾ ਜੀ।
ਇੱਧਰ ਕੜਾਹ ਪ੍ਰਸ਼ਾਦ।
ਹਾਂ, ਲੈ ਲਓ, ਕਰਾ ਲਾ ਕਰਾ ਲਾ, ਦੇਗ ਕਰਾ ਲਾ, ਇੰਨੀ ਦੂਰ ਆਏ ਆ। ਦਰਬਾਰ ਸਾਹਿਬ ਉੱਪਰ ਬਣਿਆ ਜੀ। ਲਓ ਜੀ, ਸਾਹਮਣੇ ਦਰਬਾਰ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ।
ਇੱਧਰ ਸਾਹਮਣੇ ਲੰਗਰ ਹਾਲ ਆ ਜੀ, ਠੀਕ ਆ ਜੀ। ਲੰਗਰ ਹਾਲ ਵੀ ਉੱਪਰ ਆ ਤੇ ਸਾਹਮਣੇ ਦਰਬਾਰ ਹਾਲ, ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਬਿਦਰ, ਬਿਦਰ ਪੈ ਜਾਂਦਾ ਜੀ ਜ਼ਿਲ੍ਹਾ, ਇਹ ਕਰਨਾਟਕ ਦੇ ਵਿੱਚ ਹੈ ਜੀ। ਧੰਨ ਗੁਰੂ ਨਾਨਕ। ਆਪਾਂ ਬਾਹਰ ਹੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ, ਠੀਕ ਆ। ਅੰਦਰ ਆਪਾਂ ਵੀਡੀਓ ਨਹੀਂ ਬਣਾਉਣੀ ਹੈਗੀ।
ਦਿਖੇ ਬਾਚ ਹਰਿ ਰਾਜ ਸਮਝ।
ਇਹ ਸਾਹਮਣੇ ਦੀਵਾਨ ਆ, ਇਹਦੇ ਨਾਲ ਹੀ ਸਾਹਮਣੇ ਲੰਗਰ ਹੈ ਜੀ, ਉੱਧਰ ਲੰਗਰ ਛਕ ਸਕਦੇ ਆ, ਠੀਕ ਆ ਜੀ। ਲਓ ਜੀ, ਦਰਬਾਰ ਸਾਹਿਬ ਆਪਾਂ ਦਰਸ਼ਨ ਕਰ ਲਏ ਜੀ। ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਜਲ ਪ੍ਰਗਟ ਕੀਤਾ ਸੀ, ਉਹ ਸਥਾਨ ਦਿਖਾ ਕੇ ਲੈ ਕੇ ਆਉਂਦਾ ਤੁਹਾਨੂੰ, ਠੀਕ ਹੈ ਜੀ। ਉਹ ਸਾਹਮਣੇ ਜੀ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਪੈਰ ਦਾ ਅੰਗੂਠਾ ਲਾ ਕੇ ਜਲ ਪ੍ਰਗਟ ਕੀਤਾ ਸੀ, ਹਨਾ, ਅੰਮ੍ਰਿਤ ਕੁੰਡ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਵਾਹਿਗੁਰੂ, ਧੰਨ ਗੁਰੂ, ਧੰਨ ਗੁਰੂ ਨਾਨਕ। ਲਓ ਜੀ, ਸਾਹਮਣੇ ਸਥਾਨ ਬਣਿਆ ਵਾ ਜੀ। ਸਾਧ ਸੰਗਤ ਜੀ ਦਰਸ਼ਨ ਕਰੋ ਜੀ। ਤੁਹਾਨੂੰ ਇੱਕ ਵਾਰ ਉਰੇ ਤੇ ਦਿਖਾਣਾ, ਵੀਡੀਓ ਪਤਾ ਨਹੀਂ ਬਣਾਉਣ ਦੇਣਗੇ ਕਿ ਨਹੀਂ। ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ। ਇਹ ਜਲ ਇੱਥੋਂ ਨਿਕਲਦਾ ਹੀ ਰਹਿੰਦਾ ਜੀ, ਇੱਕਣੇ ਦੇਖ ਲਓ। ਵਾਹਿਗੁਰੂ, ਧੰਨ ਗੁਰੂ। ਜਲ ਦੇਖੋ ਕਿੰਨਾ ਕ੍ਰਿਸਪ ਐਨ ਸਾਫ ਸੁਥਰਾ। ਇਹ ਜਿਹੜਾ ਜਲ ਆ, ਬਾਬਾ ਜੀ ਕਹਿੰਦੇ ਵੀ ਪਹਿਲਾਂ ਬੀਬੀਆਂ ਦੇ ਜਿੱਥੇ ਇਸ਼ਨਾਨ ਕਰਦੀਆਂ ਉੱਥੇ ਜਾਂਦਾ, ਉਸ ਤੋਂ ਬਾਅਦ ਪਰੇ ਸਰੋਵਰ ਸਾਹਿਬ ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਸੀ ਉੱਥੇ ਜਾਂਦਾ। ਇਹੀ ਜਲ ਮਤਲਬ ਉਰੇ ਲੰਗਰ ਪਾਣੀ ਨੂੰ ਵਰਤਿਆ ਜਾਂਦਾ, ਠੀਕ ਆ ਜੀ। ਇੱਥੇ ਅੰਦਰ ਜਗ੍ਹਾ ਵੀ ਬਣੀ ਵੀ ਆ ਜਿੱਥੇ ਕਹਿੰਦੇ ਵੀ ਇੱਥੇ ਖੋਦਿਆ ਗਿਆ ਵੀ ਦੇਖਣ ਦੀ ਕੋਸ਼ਿਸ਼ ਕੀਤੀ ਗਈ ਵੀ ਜਲ ਕਿੱਥੋਂ ਆਉਂਦਾ, ਪਰ ਉਹ ਅੱਜ ਤੱਕ ਨਹੀਂ ਪਤਾ ਲੱਗਿਆ ਹੈਗਾ। ਉਹ ਵੀ ਤੁਹਾਨੂੰ ਸਥਾਨ ਆਪਾਂ ਅੰਦਰ ਦਿਖਾਉਂਦੇ ਆ। ਇਹ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਲੱਗੀ ਆ, ਫੋਟੋ ਲੱਗੀ ਹੋਈ ਆ, ਜਿਵੇਂ ਅੰਗੂਠੇ ਨਾਲ ਜਲ ਪ੍ਰਗਟ ਕੀਤਾ ਸੀ, ਠੀਕ ਆ ਜੀ। ਤੇ ਇਹ ਸਾਰਾ ਸਥਾਨ ਬਣਿਆ ਵਾ ਉੱਦਾਂ ਹੀ। ਵਾਹਿਗੁਰੂ, ਧੰਨ ਗੁਰੂ ਨਾਨਕ। ਆ ਨੀਚੇ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰਾ ਇੱਥੋਂ ਹੀ ਜਲ ਹੁੰਦਾ, ਜਿਵੇਂ ਆ ਜਾਲ ਪਾਇਆ ਵਾ ਨਾ, ਇਹਦੇ ਅੱਗੇ ਜਾਂਦਾ ਗਾ ਤੇ ਆਉਂਦਾ ਕਿੱਥੇ ਤੋਂ ਆ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਉਰੇ। ਥੋੜਾ ਦੇਖਣਾ, ਆਹ ਲਓ ਜੀ ਸਾਧ ਸੰਗਤ ਜੀ, ਕਰਿਓ ਦਰਸ਼ਨ। ਆਹ ਬਾਬਾ ਜੀ ਦਾ ਪੈਰ ਛਪਿਆ ਬਣਾਇਆ ਵਾ, ਠੀਕ ਆ ਜੀ। ਤੇ ਆਹ ਸਥਾਨ ਆ ਇੱਥੇ ਕਹਿੰਦੇ ਵੀ ਪੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਅੱਗੇ ਤੋਂ, ਵੀ ਦੇਖਿਆ ਵੀ ਜਲ ਕਿੱਥੋਂ ਆਉਂਦਾ, ਪਰ ਉਹ ਅੱਜ ਤੱਕ ਨਹੀਂ ਕਹਿੰਦੇ ਪਤਾ ਲੱਗਿਆ ਹੈਗਾ ਜੀ। ਇਹ ਉਹ ਸਾਹਮਣੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਪੁਰਾਤਨ ਫੋਟੋ। ਲਓ ਜੀ ਸਾਧ ਸੰਗਤ ਜੀ, ਕਰੋ ਜੀ ਦਰਸ਼ਨ। ਹੁਣ ਆਪਾਂ ਲੰਗਰ ਛਕਦੇ ਆਂ, ਠੀਕ ਆ ਜੀ। ਇੱਕ ਤੋਂ ਆਪਾਂ ਬੇਨਤੀ ਕਰਨੀ ਸੀ ਵੀ ਆਪਾਂ ਜਦ ਇੰਨੀ ਦੂਰ ਪੰਜਾਬ ਤੋਂ ਆਉਂਦੇ ਆ ਹਨਾ, ਵੀ ਜਦੋਂ ਤੁਸੀਂ ਨਾਨਕ ਝੀਰੇ ਆਉਣਾ ਤਾਂ ਤੁਹਾਡਾ ਜਿਹੜਾ ਆਪਣਾ ਤੁਹਾਡਾ ਕਛਹਿਰਾ, ਇਹ ਵੀ ਤੁਸੀਂ ਤੌਲੀਆ ਆਪਣਾ ਨਾਲ ਲੈ ਕੇ ਆਇਓ ਉਰੇ ਤੇ ਇਸ਼ਨਾਨ ਜ਼ਰੂਰ ਕਰਿਓ, ਕਿਉਂਕਿ ਇਹ ਅਸੀਂ ਗਲਤੀ ਕਰ ਚੁੱਕੇ, ਸਾਡੇ ਬੱਚੇ ਵੀ ਵਿਚਾਰੇ ਨਾਰਾਜ਼ ਆ ਇਸ ਗੱਲ ਤੋਂ ਹਨਾ, ਵੀ ਇਹ ਤੁਸੀਂ ਨਾ ਗਲਤੀ ਕਰਿਓ ਜੀ। ਇਹ ਲੰਗਰ ਖਾਣ ਤੋਂ ਬਾਅਦ ਤੁਸੀਂ ਉਰੇ ਆਪਣਾ ਹਜਮ ਕਰ ਸਕਦੇ ਆ। ਸਾਡਾ ਮੁਨਸ਼ੀ, ਮੁਨਸ਼ੀ ਨਾ ਕਿਆ ਕਰਾਂ, ਚੱਲ ਕੋਈ ਨਾ, ਪਿਆਰ ਨਾਲ ਕਹਿਣਾ ਤੁਹਾਨੂੰ ਯਾਰ। ਇਹ ਬੱਚਿਆਂ ਦੇ ਭਾਈ ਝੂਲੇ ਬਣਾਏ ਵੇ ਆ। ਇਹ ਕਿਆ ਚੀਜ਼ ਆ? ਅੱਛਾ, ਘੁਮਾ ਸਕਦੇ ਆ ਇਹਨੂੰ।